ਐ ਬਣਾਈਂ ਪੈਰ, ਐ ਖੜਮੇ ਨਾ ਬਣਾਈਂ, ਤਾਂ ਤੋਰੇ 'ਚ ਹੁੰਦਾ ਥੋੜ੍ਹੇ ਜਿਹੇ ਨਾ, ਐ ਜਿਵੇਂ ਪੈਵੇਂ ਜਿਹੇ ਬਣਾਈਂ। ਹੁਣ ਖੰਨਿਓਂ ਆਏ ਹੋ? ਐਤਕੀਂ ਨਾ ਇਹਦੀ ਖੁਰੀ ਦਾ ਟੁੱਟ ਕੇ ਜਿਹੜਾ ਵਿੱਚ ਮੇਖ ਕੱਢਦੇ ਆ ਆਪਾਂ, ਉਹ ਸਾਲੀ ਪੈਰ 'ਚ ਵੜ ਗਈ ਸੀ ਇਹਦੇ। ਕੱਢੀ ਆ ਮੈਂ।
दो मेखे अभी अंदर।
ਹੈਗੀ ਆ ਨਾ? ਹਾਂ, ਬਸ ਮੈਂ ਤਾਂ ਹੀ ਤਕਲੀਫ ਮੰਨਦਾ ਫਿਰ। ਮੈਂ ਵੀ ਕਹਾਂ ਵੀ ਤਕਲੀਫ ਕਿਉਂ ਮੰਨਦਾ ਇਹਦੇ ਕਰਕੇ ਕਰਦਾ ਹੋਊ ਨਾ ਤਕਲੀਫ। ਇਹਦੇ ਵਿੱਚ ਕਿਉਂ ਰਹਿ ਗਈ ਯਾਰ? ਇਹ ਪੈਰ ਜ਼ਿਆਦਾ ਲੇਟ ਬਣਨ ਕਰਕੇ, ਤਾਂ ਕਰਕੇ? ਹਾਂ, ਮੇਖ ਅੰਦਰ ਰਹਿ ਗਈ। ਹੋਰ ਵੀ ਆ? ਉਹ ਜਿਹੜਾ ਤੁਹਾਡੇ ਆਉਂਦਾ ਰਵੀ ਰਾਜਸਥਾਨ ਵਾਲਾ ਨਾ, ਉਹ ਇਹਦੇ ਗੋਲ ਗੋਲ ਐਂ ਠੱਲਾਂ ਪਾ ਗਿਆ ਸੀ, ਐਂ ਪੈਰ 'ਚ ਰਿੰਗ ਜਿਹੇ ਬਣਾ ਕੇ, ਤੇ ਪੈਰ ਦੂਰ ਰੱਖਦਾ ਸੀ ਉਹਦੇ ਨਾਲ ਇਹ।
हाँ, उसका फर्क पड़ता है।
ਹਾਂ, ਮੇਰੀ ਸਲਾਹ ਬਣਦੀ, ਉਹ ਰਵੀ ਨੇ ਆਉਣਾ ਤਾਂ ਹੈ, ਕਹਿੰਦਾ ਸੀਗਾ ਕਿ ਮੈਂ ਆਊਂਗਾ। ਉਹ ਜੇ ਅੱਜ ਕਹੂਗਾ ਮੈਂ ਆਉਣਾ, ਤਾਂ ਉਹਦਾ ਆ ਇੱਕ ਮੇਖ ਹੋਰ ਹੈਗੀ, ਮੈਂ ਕਹਿੰਦਾ ਹੈਗੀ ਆ ਨਾ। ਜਿਵੇਂ ਆਪਣੇ ਨਹੁੰ ਵੱਧ ਜਾਂਦੇ ਨੇ ਨਾ ਪੈਰਾਂ ਦੇ, ਹੱਥਾਂ ਦੇ, ਇਹਨਾਂ ਦੇ ਵੀ ਐਂ ਹੀ ਹੁੰਦਾ, ਇਹਨਾਂ ਦੇ ਵੀ ਐਂ ਹੀ ਨਹੁੰ ਵੱਧ ਜਾਂਦੇ ਨੇ। ਜਿਹੜੀਆਂ ਮੈਸਾਂ ਹੁੰਦੀਆਂ ਨੇ, ਉਹਨਾਂ ਦਾ ਇਹ ਟਾਈਮ ਲੱਗ ਜਾਂਦਾ, ਬਹੁਤ ਦੇਰ ਬਾਅਦ ਕਿਤੇ ਪੈਰ ਬਣਾਉਣੇ ਪੈਂਦੇ ਨੇ। ਇਹਨਾਂ ਦੇ ਤਾਂ 2 ਮਹੀਨੇ ਬਾਅਦ ਯਾਨੀ ਪੈਰ ਬਣਾਉਣੇ ਪੈਂਦੇ ਨੇ। ਇਹ ਬਹੁਤ ਜ਼ਰੂਰੀ ਆ। ਜਿਹੜਾ ਘੋੜਾ ਹੈ ਪੈਰਾਂ ਦਾ ਹੀ ਆ। ਜੇ ਘੋੜੇ ਦੇ ਪੈਰ ਸਹੀ ਨੇ ਤਾਂ ਸਮਝ ਲਾ ਘੋੜਾ ਸਹੀ ਆ, ਨਹੀਂ ਘੋੜਾ ਕਿੱਡਾ ਹੀ ਤੰਦਰੁਸਤ ਹੋਵੇ, ਕਿੱਡਾ ਹੀ ਸੋਹਣਾ ਹੋਵੇ, ਜੇ ਪੈਰਾਂ ਦੇ ਵਿੱਚ ਕੋਈ ਨੁਕਸ ਪੈ ਗਿਆ ਤਾਂ ਸਮਝ ਲਾ ਵੀ ਘੋੜਾ ਕਾਸੇ ਦਾ ਨਹੀਂ ਹੈਗਾ। ਪੈਰਾਂ ਨਾਲ ਹੀ ਘੋੜਾ। ਜ਼ਿਆਦਾਤਰ ਘੋੜੇ ਵਾਲੀ ਲਾਈਨ 'ਚ ਤੁਸੀਂ ਦੇਖਿਆ ਹੋਣਾ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ ਜਿਹਦੇ ਕੋਲ ਵੀ ਜਾਨਵਰ ਰੱਖਿਆ ਹੋਇਆ। ਜੇ ਕਿਤੇ ਲੱਤ ਲੁੱਤ, ਜਿਵੇਂ ਘੋੜੇ ਦੀ ਲੱਤ ਖਰਾਬ ਹੋ ਗਈ ਜਾਂ ਹੋਰ ਹੋ ਗਈ, ਜਾਂ ਕਈ ਵਾਰ ਲੱਤ ਟੁੱਟ ਜਾਂਦੀ ਆ ਰੇਸਾਂ ਵਾਲੇ ਘੋੜੇ ਦੀ ਜਾਂ ਕੋਈ ਹੋਰ, ਫਿਰ ਘੋੜੇ ਦੇ ਨਾ ਟੀਕਾ ਲਵਾ ਦਿੰਦੇ ਨੇ। ਵੀ ਅਗਲਾ, ਲੋਕਾਂ ਦੀ ਸੋਚ ਇਹ ਹੁੰਦੀ ਹੈ, ਨਾ ਤਾਂ ਹੁਣ ਇਹ ਭੱਜ ਸਕਦਾ, ਨਾ ਉਹ ਕਰ ਸਕਦਾ। ਮੈਂ ਨਹੀਂ ਕਹਿੰਦਾ ਵੀ ਇਹ ਗੱਲ ਸਹੀ ਹੈ ਜਾਂ ਨਹੀਂ, ਗਲਤ ਹੈ, ਪਰ ਐਂ ਆ ਵੀ ਯਾਰ ਜਿਹੜਾ ਹੱਥ ਨਾਲ ਜਾਨਵਰ ਪਾਲਿਆ ਹੋਵੇ, ਕੀ ਆ, ਪੱਠੇ ਹੀ ਖਾ ਲੂਗਾ, ਦਾਣਾ ਹੀ ਖਾ ਲੂਗਾ ਜਿਹੜਾ ਘਰੇ ਖੜਾ, ਜੇ ਨਹੀਂ ਵੀ ਭੱਜ ਸਕਦਾ ਨਾ। ਤੇ ਨਹੀਂ, ਹੋ ਸਕਦਾ ਮੇਰੀ ਨੌਲੇਜ ਘੱਟ ਹੋਵੇ, ਮੈਂ ਗਲਤ ਵੀ ਨਾ ਕੁਛ ਕਹਿ ਜਾਵਾਂ, ਪਰ ਮੇਰੇ ਹਿਸਾਬ ਨਾਲ ਜੇ ਸਿਰਫ ਇੰਨੀ ਕੁ ਪ੍ਰੋਬਲਮ ਆ ਵੀ ਹੁਣ ਇਹ ਭੱਜ ਨਹੀਂ ਸਕਦਾ, ਉਹ ਨਹੀਂ ਕਰ ਸਕਦਾ, ਊਂ ਮਾੜਾ ਮੋਟਾ ਜੇ ਤੁਰ ਫਿਰ ਸਕਦਾ ਜਾਂ ਭਾਵੇਂ ਇੱਕ ਥਾਂ ਤੇ ਖੜਾ, ਮਾੜਾ ਮੋਟਾ ਅੰਦਰ ਬਾਹਰ ਹੋ ਗਿਆ, ਤਾਂ ਨਹੀਂ ਕਰਨਾ ਚਾਹੀਦਾ ਇਹ ਕੰਮ।
ਹੈਂ ਉਸਤਾਦ, ਤੇਰਾ ਕੀ ਇਹ ਸਲਾਹ, ਕੀ ਕਹਿਣਾ ਚਾਹੁੰਦਾ ਇਸ ਗੱਲ ਬਾਰੇ ਤੂੰ?
कौन सी ਭਾਜੀ?
ਜਿਹੜੇ ਘੋੜਿਆਂ ਦਾ ਮੰਨ ਲਾ ਕੋਈ ਲੱਤ ਟੁੱਟ ਜਾਂਦੀ ਆ, ਵੀ ਹੁਣ ਇਹ ਭੱਜ ਨੱਠ ਨਹੀਂ ਸਕਦੇ। ਜ਼ਿਆਦਾਤਰ ਤੂੰ ਦੇਖਿਆ ਹੋਣਾ ਬੰਦਿਆਂ ਦੇ ਘੋੜੇ ਦੇ ਟੀਕਾ ਲਾ ਦਿੰਦੇ ਨੇ।
ਬਿਲਕੁਲ।
ਮਾਰਨ ਦਾ।
ਹਾਂਜੀ, ਹਾਂਜੀ।
ਲਾਉਣਾ ਚਾਹੀਦਾ ਕਿ ਨਹੀਂ ਲਾਉਣਾ ਚਾਹੀਦਾ?
ਗਲਤ ਹੈ ਭਾਈ।
ਗਲਤ ਆ ਨਾ?
ਹਾਂ, ਨਹੀਂ ਲੱਗਦਾ।
ਚੱਲ ਯਾਰ, ਆਪਾਂ ਪਾਲਿਆ ਪੋਸਿਆ, ਐਡਾ ਵੱਡਾ ਕੀਤਾ, ਜੇ ਨਹੀਂ ਭੱਜ ਸਕਦਾ, ਇਹ ਤਾਂ ਨਹੀਂ ਵੀ ਆਪਾਂ ਹੁਣ ਜੇ ਭੱਜ ਨਹੀਂ ਸਕਦਾ ਉਹਨੂੰ ਮਾਰ ਏ ਦਈਏ।
ਨਹੀਂ ਭਾਈ, ਗਲਤ।
ਕੀ ਆ, ਤੁਹਾਡੇ ਪੱਠੇ ਹੀ ਖਾ ਜੂ।
ਹਾਂ ਜੀ, ਬਿਲਕੁਲ।
ਦਾਣਾ ਖਾ ਜੂ 100-200 ਦਾ। ਇਹ 3 ਮਿੰਟ ਦੀ ਹੋ ਗਈ ਹੋਣੀ ਆ।